ਚਲੋ ਇਹ ਬੜੇ ਤਾਂ ਵੀਹ ਹਜ਼ਾਰ ਤੀਹ ਹਜ਼ਾਰ ਕੱਢਣ, ਜਦੋਂ ਫਿਰ ਇਕੱਠਾ ਲੱਖ ਛੱਡਦੇ ਆ ਜੀ।
ਹਾਂ, ਨਿਕਲੀ ਜਾਂਦਾ।
ਇੱਥੋਂ ਪੈਂਤੀ ਪਿੰਡ, ਚਾਲੀ ਪਿੰਡ ਸਾਡੇ ਮਰਦੇ ਆ ਜੀ। ਜੇ ਜਿਹੜਾ ਅਸੀਂ ਆਪ ਦਾ ਬੰਨ ਲਾ ਕੇ ਬੈਠੇ ਆ, ਇੱਥੋਂ ਤੀਹ ਪੈਂਤੀ ਪਿੰਡ ਮਰਦੇ ਆ ਜੀ, ਤੇ ਜੇ ਉਹ ਥੋੜਾ ਥੋੜਾ ਪਾਣੀ ਕੱਢੀ ਜਾਣ ਤੇ ਸਰ ਅਸੀਂ ਬਚੇ ਰਹਿ ਜਾਂਗੇ। ਵੇਖੋ ਹੁਣ ਕਿੱਦਾਂ ਝੋਨਾ ਪੁੱਤਾਂ ਨੂੰ ਪਾਲਿਆ, ਹੁਣ ਉਹ ਲੱਖਾਂ ਦਾ ਪਾਣੀ ਛੱਡੀ ਜਾਂਦੇ ਆ। ਸਰ, ਤੁਸੀਂ ਦੋ ਹਜ਼ਾਰ ਸਤਾਈ ਚ ਮੁੱਖ ਮੰਤਰੀ ਬਣੋ, ਇਹ ਪੱਕਾ ਧਰ ਲਓ ਵੀ ਉਹਨਾਂ ਨੂੰ ਪਹਿਲਾਂ ਹੀ ਉਹਨਾਂ ਦੇ ਨਬਜ਼ਾਂ ਖਿੱਚ ਦੇਣੀਆਂ ਵੀ ਭਾਈ ਇੰਨਾ ਇੰਨਾ ਪਾਣੀ ਕੱਢੀ ਜਾਓ। ਆਹ ਸਾਡੀ ਪ੍ਰੋਬਲਮ ਆ, ਪਿਛਲੇ ਸੋਲਾਂ ਦਿਨਾਂ ਤੋਂ ਅਸੀਂ ਸੌਂ ਕੇ ਨਹੀਂ ਵੇਖਿਆ। ਮੈਂ ਰਾਤ ਨੂੰ ਵੀ ਇੱਥੇ ਬੋਰੇ ਚੁੱਕਦਾ ਤੇ ਦਿਨੇ ਵੀ ਲਗਾਤਾਰ ਸਰ।
ਬਹੁਤ ਸੇਵਾ ਜੀ।
ਏਦਾਂ ਸਾਡੀ ਅੱਗੇ ਵੀ ਤੁਸੀਂ ਆਏ ਨਾ, ਭੱਜ ਕੇ ਮੀਡੀਆ ਵਾਲਿਆਂ ਨੇ ਮੈਂ ਤੁਹਾਡੇ ਗੱਲ ਕਰਤਾ, ਬਾਦਲ ਸਾਹਿਬ ਕਿੰਨਾ ਪਾਣੀ ਆਇਆ ਸਾਨੂੰ ਪੁੱਛੋ ਜੀ, ਸਾਡਾ ਕੀ ਹੁੰਦੀ ਹੈ। ਬਹੁਤ ਵਧੀਆ ਗੱਲ ਤੁਸੀਂ ਅੱਜ ਸੁਣੀ ਹੈ, ਇੰਨੀ ਮੇਰੀ ਬੇਨਤੀ।
ਮੈਂ ਉਹੀ ਕਹਿ ਰਿਹਾ ਨਾ ਕਿ ਦੇਖੋ, ਮੈਂ ਤਾਂ ਰਾਹ 'ਚ ਹੀ ਗੱਲ ਕਰ ਰਿਹਾ ਸੀ, ਹਰ ਚਾਰ ਸਾਲ ਬਾਅਦ ਇੱਥੇ ਤਬਾਹੀ ਆ ਜਾਂਦੀ ਹੈ। ਚਾਰ ਸਾਲ ਕਿਸਾਨ ਜਮਾਂ ਪਿੱਛੇ ਚਲੇ ਜਾਂਦਾ ਤੇ ਇਹਦਾ ਐਨ ਕਰੋੜਾਂ ਰੁਪਈਏ ਸਰਕਾਰ ਦੇ ਖਰਾਬ ਹੋ ਜਾਂਦੇ, ਲੋਕਾਂ ਦੇ ਖਰਾਬ ਹੋ ਜਾਂਦੇ, ਤੇ ਆਪਾਂ ਫਿਰ ਪੱਕਾ ਹੀ ਇਲਾਜ ਕਰ ਦੇਣਾ। ਇਹਨਾਂ ਇਹ ਇੱਕ ਤਾਂ ਇਹਨੂੰ ਥੋੜੀ ਜਿਹੜੀ ਦਰਿਆ ਹੈ, ਇਹਨੂੰ ਥੋੜੀ ਨੀਵਾਂ ਕਰਨਾ ਪੈਣਾ
ਹਾਂਜੀ,
ਥੱਲੇ, ਕਿਉਂਕਿ ਇੱਥੇ ਮਿੱਟੀ ਜਮਾ ਉੱਤੇ ਆ ਗਈ ਹੈ।
ਕਿ ਸਰ ਦੱਸੀ ਹੋਇਆ।
ਇਹਨੂੰ ਕਰਕੇ ਇੱਥੇ ਪੱਕੀ ਸੜਕ ਬਣਾ ਕੇ ਤੇ ਵੱਡਾ ਜੋ ਉਹ ਲਾਉਣਾ ਪੈਣਾ, ਤਾਂ ਹੀ ਉਹ ਪੱਕਾ ਕਰੂਗਾ। ਜਿਵੇਂ ਕੋਈ ਆਪਾਂ ਦਰਿਆ ਨੂੰ ਰੋਕਦੇ ਆ ਜਾਂ ਕੁਝ ਕਰਦੇ ਆ, ਕੱਚੀਆਂ ਨਾਲ ਨਹੀਂ ਹੁਣ ਕਦੋਂ ਬਹਿ ਜਾਂਦੇ ਆ।
ਹਾਂਜੀ ਹਾਂਜੀ
ਇਹਦਾ ਪੱਕਾ ਹੀ ਇਲਾਜ ਕਰਨਾ ਪੈਣਾ। ਮੈਂ ਤਾਂ ਕਿਤੇ ਕਿਤੇ ਹੁਣ ਸੋਚ ਰਿਹਾ ਸੀ, ਦੇਖੋ ਹਰਿਆਣਾ ਨੇ ਵੀ ਹੁਣ ਧੱਕੇ ਨਾਲ ਆਪਾਂ ਤੋਂ ਪਾਣੀ ਲਿਆ, ਕਹਿੰਦਾ ਸਾਨੂੰ પણ ਲੋੜ ਹੈ, ਤੇ ਜਦੋਂ ਨੁਕਸਾਨ ਹੋਇਆ ਕੋਈ ਸਹਾਇਤਾ ਦਿੱਤੀ ਉਹਨਾਂ ਨੇ?
ਮੈਂ ਕੋਈ ਵੀ ਨਹੀਂ ਦਿੱਤਾ।
ਜਦੋਂ ਉਹਦਾ ਪਾਣੀ ਚਾਹੀਦਾ ਉਦੋਂ ਤਾਂ ਦੂਜੇ ਸੂਬੇ ਕਹਿੰਦੇ ਸਾਡਾ ਹੱਕ ਹੈ, ਰਾਜਸਥਾਨ ਕਹਿੰਦੇ ਸਾਡਾ ਹੱਕ ਹੈ। ਜਦੋਂ ਨੁਕਸਾਨ ਹੁੰਦਾ ਉਦੋਂ ਸਾਡਾ ਹੱਕ ਨਹੀਂ ਕਿ ਤੁਸੀਂ ਨੁਕਸਾਨ ਕਰੋ। ਆਹ ਇੱਕ ਪਾਲਿਸੀ ਬਣਾਉਣੀ ਪੈਣੀ ਹੈ। ਦੂਜੀ ਗੱਲ ਤੁਸੀਂ ਦੱਸੋ, ਹੁਣ ਹਲੇ ਇਮੀਡੀਏਟਲੀ ਕਿਸ ਚੀਜ਼ ਦੀ ਆਪਾਂ ਕਰ ਸਕਦੇ ਹਾਂ ਸਪੋਰਟ? ਆਦਾ ਆਦਾ ਕੰਮ ਚੱਲ ਆਪਾਂ ਲੰਬਾ ਸਰਕਾਰ ਤੇ ਨਹੀਂ, ਹੁਣ ਕਿਸ ਚੀਜ਼ ਦੀ ਲੋੜ ਹੈ?
ਡੀਜ਼ਲ ਦੀ ਲੋੜ ਆ ਪ੍ਰਧਾਨ ਸਾਹਿਬ।
ਤੁਸੀਂ ਐਂ ਕਰਦੇ ਆ, ਮੈਂ ਮੈਂ ਕੋਣ ਮੈਂ ਮੈਂ ਦਸ ਹਜ਼ਾਰ ਲੀਟਰ ਡੀਜ਼ਲ ਦਾ ਮੈਂ ਭੇਜ ਦੇਣਾ, ਜਦੋਂ ਖਤਮ ਹੋ ਗਿਆ ਮੈਨੂੰ ਦੱਸ ਦਿਓ, ਦਸ ਹਜ਼ਾਰ ਲੀਟਰ ਹੋਰ ਭੇਜ ਦੇਣਾ।
ਖਤਮ ਹੋਣ ਤੋਂ ਬਾਅਦ ਇੱਕ ਵਾਰ।
ਇਸ ਕਰਕੇ ਚਲੋ ਪ੍ਰਮਾਤਮਾ ਹੁਣ ਜੋ ਹੋ ਗਿਆ ਹੋ ਗਿਆ, ਉਹਦੀ ਆਪਾਂ ਗੱਲ ਕੀ ਕਰੀਏ। ਸਾਲ ਡੇਢ ਸਾਲ ਤੋਂ ਪਾ ਕੇ ਆਹ ਗਾਰੰਟੀ ਮੇਰੀ ਹੈ। ਲੀਟਰ ਦਾ ਸਭ ਨੂੰ ਕੱਲ ਤੁਹਾਡੇ ਕੋਲੇ ਕਿੱਥੋਂ ਤੁਹਾਨੂੰ ਭੇਜ ਦਾਂਗੇ, ਜਿੱਥੇ ਲਈ ਥੋੜੀ ਕਮੇਟੀ ਕਮੇਟੀ ਹੈ।
ਬਸ ਹੈਗੀ ਸਾਰੇ ਬੜੇ ਜ਼ਿੰਮੇਵਾਰ ਆ ਜੀ।
ਚਲੋ ਠੀਕ ਹੈ, ਸੋ ਦਸ ਹਜ਼ਾਰ ਲੀਟਰ ਇਮੀਡੀਏਟਲੀ, ਜੇ ਲੋੜ ਪਈ ਮੈਨੂੰ ਦੱਸ ਦਿਓ, ਮੈਂ ਦਸ ਹਜ਼ਾਰ ਹੋਰ ਭੇਜ ਦਾਂਗਾ।
ਠੀਕ ਹੈ ਪ੍ਰਧਾਨ ਸਾਹਿਬ। ਰੋਜ਼ ਦਾ ਵੀਹ ਹਜ਼ਾਰ, ਚਲੋ ਇਹ ਬੜੇ ਤਾਂ ਵੀਹ ਹਜ਼ਾਰ ਤੀਹ ਹਜ਼ਾਰ ਕੱਢਣ, ਜਦੋਂ ਫਿਰ ਇਕੱਠਾ ਲੱਖ ਛੱਡਦੇ ਆ ਜੀ।
ਹਾਂ, ਨਿਕਲੀ ਜਾਂਦਾ।
ਇੱਥੋਂ ਪੈਂਤੀ ਪਿੰਡ, ਚਾਲੀ ਪਿੰਡ ਸਾਡੇ ਮਰਦੇ ਆ ਜੀ।
ਜੇ ਜਿਹੜਾ ਅਸੀਂ ਆਪ ਦਾ ਬੰਨ ਲਾ ਕੇ ਬੈਠੇ ਹਾਂ, ਇੱਥੋਂ ਤੀਹ ਪੈਂਤੀ ਪਿੰਡ ਮਰਦੇ ਆ ਜੀ, ਤੇ ਜੇ ਉਹ ਥੋੜਾ ਥੋੜਾ ਪਾਣੀ ਕੱਢੀ ਜਾਣ ਤੇ ਸਾਰਾ ਅਸੀਂ ਬਚੇ ਰਹਿ ਜਾਂਗੇ। ਵੇਖੋ ਹੁਣ ਕਿੱਦਾਂ ਝੋਨਾ ਪੁੱਤਾਂ ਨੂੰ ਪਾਲਿਆ, ਹੁਣ ਉਹ ਲੱਖਾਂ ਨਾਲ ਪਾਣੀ ਛੱਡੀ ਜਾਂਦੇ ਆ। ਸਰ, ਤੁਸੀਂ ਦੋ ਹਜ਼ਾਰ ਸਤਾਈ ਚ ਮੁੱਖ ਮੰਤਰੀ ਬਣੋ, ਇਹ ਪੱਕਾ ਧਰ ਲਓ ਵੀ ਉਹਨਾਂ ਨੂੰ ਪਹਿਲਾਂ ਹੀ ਉਹਨਾਂ ਨੇ ਨਬਜ਼ਾਂ ਖਿੱਚ ਦੇਣੀ ਆ ਵੀ ਭਾਈ ਇੰਨਾ ਇੰਨਾ ਪਾਣੀ ਕੱਢੀ ਜਾਓ। ਆਹ ਸਾਡੀ ਪ੍ਰੋਬਲਮ ਆ। ਪਿਛਲੇ ਸੋਲਾਂ ਦਿਨਾਂ ਤੋਂ ਅਸੀਂ ਸੌਂ ਕੇ ਨਹੀਂ ਵੇਖਿਆ। ਮੈਂ ਰਾਤ ਨੂੰ ਵੀ ਇੱਥੇ ਬੋਰੇ ਚੁੱਕਦਾ ਤੇ ਦਿਨੇ ਵੀ ਲਗਾਤਾਰ ਲਗਾਤਾਰ ਸਾਰੇ ਹੀ ਆ ਸਰ।
ਬਹੁਤ ਸੇਵਾ ਜੀ।
ਏਦਾਂ ਸਾਡੀ ਅੱਗੇ ਵੀ ਤੁਸੀਂ ਆਏ ਨਾ, ਭੱਜ ਕੇ ਮੀਡੀਆ ਵਾਲਿਆਂ ਨੇ ਮੈਂ ਤੁਹਾਡੇ ਗੱਲ ਕਰਤਾ, ਬਾਦਲ ਸਾਹਿਬ ਕਿੰਨਾ ਪਾਣੀ ਆ, ਸਾਨੂੰ ਪੁੱਛੋ ਜੀ ਸਾਡਾ ਕੀ ਹੁੰਦੀ ਹੈ। ਬਹੁਤ ਵਧੀਆ ਗੱਲ ਤੁਸੀਂ ਅੱਜ ਸੁਣੀ ਹੈ, ਇੰਨੀ ਮੇਰੀ ਬੇਨਤੀ।
ਮੈਂ ਉਹੀ ਕਹਿ ਰਿਹਾ ਨਾ ਕਿ ਦੇਖੋ, ਮੈਂ ਤਾਂ ਰਾਹ 'ਚ ਹੀ ਗੱਲ ਕਰ ਰਿਹਾ ਸੀ, ਹਰ ਚਾਰ ਸਾਲ ਬਾਅਦ ਇੱਥੇ ਤਬਾਹੀ ਆ ਜਾਂਦੀ ਹੈ। ਚਾਰ ਸਾਲ ਕਿਸਾਨ ਜਮਾਂ ਪਿੱਛੇ ਚਲੇ ਜਾਂਦਾ ਤੇ ਇਹਦਾ ਐਨ ਕਰੋੜਾਂ ਰੁਪਈਏ ਸਰਕਾਰ ਦੇ ਖਰਾਬ ਹੋ ਜਾਂਦੇ, ਲੋਕਾਂ ਦੇ ਖਰਾਬ ਹੋ ਜਾਂਦੇ, ਤੇ ਆਪਾਂ ਫਿਰ ਪੱਕਾ ਹੀ ਇਲਾਜ ਕਰ ਦੇਣਾ। ਇਹਨੂੰ ਥੋੜ੍ਹਾ ਨੀਵਾਂ ਕਰਨਾ ਪੈਣਾ
ਹਾਂਜੀ,
ਥੱਲੇ, ਕਿਉਂਕਿ ਇੱਥੇ ਮਿੱਟੀ ਜਮਾ ਉੱਤੇ ਆ ਗਈ ਹੈ।
ਕਿ ਸਰ ਦਸੀ ਆਵਾਜ਼।
ਇਹਨੂੰ ਕਰਕੇ ਇੱਥੇ ਪੱਕੀ ਸੜਕ ਬਣਾ ਕੇ ਤੇ ਵੱਡਾ ਜਿਹਾ ਉਹ ਲਾਉਣਾ ਪੈਣਾ, ਤਾਂ ਹੀ ਉਹ ਪੱਕਾ ਕਰੂਗਾ। ਜਿਵੇਂ ਕੋਈ ਆਪਾਂ ਦਰਿਆ ਨੂੰ ਰੋਕਦੇ ਆ ਜਾਂ ਕੁਝ ਕਰਦੇ ਆ, ਕੱਚੀਆਂ ਨਾਲ ਨਹੀਂ ਹੁਣ ਕਦੋਂ ਬਹਿ ਜਾਂਦੇ ਆ।
ਹਾਂਜੀ ਹਾਂਜੀ।
ਇਹਦਾ ਪੱਕਾ ਹੀ ਇਲਾਜ ਕਰਨਾ ਪੈਣਾ। ਮੈਂ ਤਾਂ ਕਿਤੇ ਕਿਤੇ ਹੁਣ ਸੋਚ ਰਿਹਾ ਸੀ, ਦੇਖੋ ਹਰਿਆਣਾ ਨੇ ਵੀ ਹੁਣ ਧੱਕੇ ਨਾਲ ਆਪਾਂ ਤੋਂ ਪਾਣੀ ਲਿਆ, ਕਹਿੰਦਾ ਸਾਨੂੰ ਬਣ ਲੋੜ ਹੈ, ਤੇ ਜਦੋਂ ਨੁਕਸਾਨ ਹੋਇਆ ਕੋਈ ਸਹਾਇਤਾ ਦਿੱਤੀ ਉਹਨਾਂ ਨੇ?
ਮੈਂ ਕੋਈ ਨਹੀਂ ਦਿੱਤਾ।
ਜਦੋਂ ਦਾ ਪਾਣੀ ਚਾਹੀਦਾ ਉਦੋਂ ਤਾਂ ਦੂਜੇ ਸੂਬੇ ਕਹਿੰਦੇ ਸਾਡਾ ਹੱਕ ਹੈ, ਰਾਜਸਥਾਨ ਕਹਿੰਦੇ ਸਾਡਾ ਹੱਕ ਹੈ। ਜਦੋਂ ਨੁਕਸਾਨ ਹੁੰਦਾ ਉਦੋਂ ਸਾਡਾ ਹੱਕ ਨਹੀਂ ਕਿ ਤੁਸੀਂ ਨੁਕਸਾਨ ਕਰੋ। ਆਹ ਇੱਕ ਪਾਲਿਸੀ ਬਣਾਉਣੀ ਪੈਣੀ ਹੈ। ਦੂਜੀ ਗੱਲ ਤੁਸੀਂ ਦੱਸੋ, ਹੁਣ ਹਲੇ ਇਮੀਡੀਏਟਲੀ ਕਿਸ ਚੀਜ਼ ਦੀ ਆਪਾਂ ਕਰ ਸਕਦੇ ਹਾਂ ਸਪੋਰਟ? ਆਹ ਆਦਾ ਕੰਮ ਚੱਲ ਆਪਾਂ ਲੰਬਾ ਸਰਕਾਰ ਤੇ ਨਹੀਂ, ਹੁਣ ਕਿਸ ਚੀਜ਼ ਦੀ ਲੋੜ ਹੈ?
ਡੀਜ਼ਲ ਦੀ ਲੋੜ। ਡੀਜ਼ਲ ਦੀ ਲੋੜ ਆ ਪ੍ਰਧਾਨ ਸਾਹਿਬ।
ਤੁਸੀਂ ਐਂ ਕਰਦੇ ਆ, ਮੈਂ ਮੈਂ ਕੌਣ ਮੈਂ ਮੈਂ ਦਸ ਹਜ਼ਾਰ ਲੀਟਰ ਡੀਜ਼ਲ ਦਾ ਮੈਂ ਭੇਜ ਦੇਣਾ, ਜਦੋਂ ਖਤਮ ਹੋ ਗਿਆ ਮੈਨੂੰ ਦੱਸ ਦਿਓ, ਦਸ ਹਜ਼ਾਰ ਲੀਟਰ ਹੋਰ ਭੇਜ ਦੇਣਾ।
ਖਤਮ ਹੋਣ ਤੋਂ ਬਾਅਦ ਇੱਕ ਵਾਰ।
ਇਸ ਕਰਕੇ ਚਲੋ ਪ੍ਰਮਾਤਮਾ ਹੁਣ ਜੋ ਹੋ ਗਿਆ ਹੋ ਗਿਆ, ਉਹਦੀ ਆਪਾਂ ਗੱਲ ਨਹੀਂ ਕਰੀਏ। ਸਾਲ ਡੇਢ ਸਾਲ ਦਾ ਟਪਾ ਕੇ ਆਹ ਗਰੰਟੀ ਮਿਲੀ ਹੈ। ਲੀਟਰ ਦਾ ਸਭ ਤੋਂ ਕਿੱਥੋਂ ਤੁਹਾਨੂੰ ਭੇਜ ਦਾਂਗੇ ਜਿੱਥੇ ਲੱਗੇ ਕਮੇਟੀ ਕਮੇਟੀ ਹੈ। ਚਲੋ ਠੀਕ ਹੈ, ਸੋ ਦਸ ਹਜ਼ਾਰ ਲੀਟਰ ਇਮੀਡੀਏਟਲੀ, ਜੇ ਲੋੜ ਹੋਈ ਮੈਨੂੰ ਦੱਸ ਦਿਓ, ਮੈਂ ਦਸ ਹਜ਼ਾਰ ਹੋਰ ਭੇਜ ਦਾਂਗਾ।
ਠੀਕ ਹੈ ਪ੍ਰਧਾਨ।